ਆਪਾਂ ਆਏ ਆ ਜੀ ਮਾਓ ਸਾਹਿਬ, ਕਰੋ ਦਰਸ਼ਨ। ਕਰਮਾਂ ਵਾਲਿਓ ਕਰੋ ਦਰਸ਼ਨ। ਇੱਥੇ ਹੋਇਆ ਸੀ ਗੁਰੂ ਅਰਜਨ ਦੇਵ ਜੀ ਦਾ ਵਿਆਹ, ਪਿੰਡ ਮਾਓ ਸਾਹਿਬ। ਮਹਾਰਾਜ ਦਾ ਪ੍ਰਕਾਸ਼ ਉਧਰ ਕੀਤਾ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਆ ਗੁਰੂ ਘਰ ਮਾਓ ਸਾਹਿਬ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਥੇ ਵਿਆਹ ਹੋਇਆ ਸੀਗਾ ਤੇ ਜਦੋਂ ਘੋੜੇ ਤੋਂ ਕੀਲਾ ਪਟਾਇਆ ਸੀਗਾ, ਘੋੜਾ ਸ਼ਹੀਦ ਹੋਇਆ ਸੀ। ਤੇ ਗੁਰੂ ਘਰ ਬਣ ਰਿਹਾ ਹੈ, ਜਿੱਦਾਂ ਤਿਆਰ ਹੋ ਰਿਹਾ ਹੈ। ਕਾਫੀ ਵੱਡਾ, ਪਿੱਛੇ ਤੱਕ ਐਨ ਕਾਫੀ ਵੱਡਾ ਗੁਰੂ ਘਰ ਬਣ ਰਿਹਾ। ਤੇ ਮਹਾਰਾਜ ਦਾ ਪ੍ਰਕਾਸ਼ ਉਧਰ ਕੀਤਾ ਹੈ ਹਜੇ, ਸੱਚੇ ਪਾਤਸ਼ਾਹ ਜੀ ਦਾ। ਤੇ ਆਪਾਂ ਤੁਹਾਨੂੰ ਦਿਖਾਉਨੇ ਆ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ 'ਚ Waheguru ਲਿਖਿਓ। ਇੱਧਰ ਸਰੋਵਰ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ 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 ਹਾਂਜੀ। ਇੱਥੇ ਸਰੋਵਰ ਆ, ਆਹ ਸਰੋਵਰ ਆ ਜੀ। ਆਉਂਦੇ ਜਾਂਦੇ ਮੈਂ ਇਸ਼ਨਾਨ ਕਰ ਜਾਂਦਾ ਹੁੰਦਾ ਇੱਥੇ ਆ ਕੇ। ਇੱਧਰ ਬੀਬੀਆਂ ਵਾਸਤੇ ਆ ਆ ਤੇ ਆਹ ਆ ਸਰੋਵਰ ਜੀ, ਆਹ ਸਰੋਵਰ ਆ ਜੀ। ਪਾਣੀ ਕੱਢ ਰਹੇ ਆ, ਪਾਣੀ ਸਾਫ਼ ਕਰਨਾ ਹੁਣ। ਵਿਸਾਖੀ ਆ ਗਈ, ਤੁਹਾਨੂੰ ਪਤਾ ਜਿੱਦਾਂ। ਮੱਛੀਆਂ ਦੇਖੋ ਘੁੰਮ ਰਹੀਆਂ। ਚਲੋ ਲਓ ਜੀ, ਪੰਜ ਇਸ਼ਨਾਨਾਂ ਦਾ ਕਰ ਲਿਆ ਆਪਾਂ ਤੇ ਹੁਣ ਆਪਾਂ ਮੱਥਾ ਟੇਕ ਆਈਏ। ਅੱਜ ਫਿਰ ਜਿੱਦਾਂ ਥੋੜਾ ਟਾਈਮ ਘੱਟ ਸੀਗਾ, ਉੱਦਾਂ ਮੈਂ ਆਉਂਦਾ ਜਾਂਦਾ ਰਹਿੰਦਾ ਆ। ਮੇਰੇ ਨਾਨਕੇ ਵੀ ਆ ਮਾਓ ਸਾਹਿਬ ਕਿਉਂਕਿ, ਤੇ ਮੀਓਵਾਲ ਮੇਰੇ ਸਹੁਰੇ ਆ। ਕੱਲ੍ਹ ਦੇ ਮੀਓਵਾਲ ਆਏ ਸੀਗੇ ਤੇ ਤਾਂ ਫਿਰ ਅੱਜ ਪੰਜ ਇਸ਼ਨਾਨਾਂ ਕਰ ਲਿਆ। ਅੱਜ ਫਿਰ ਦੁੱਧ ਪਾਉਣ ਜਾਣਾ ਸੀਗਾ, ਤਾਂ ਕਰਕੇ। ਉਹ ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਆ। ਆ ਨਵਾਂ ਗੁਰੂ ਘਰ ਬਣ ਰਿਹਾ ਜਿੱਦਾਂ, ਆਹ ਦੇਖੋ ਜੀ।
Waheguru ਜੀ, ਸਤਨਾਮ, ਸੱਚੇ ਪਾਤਸ਼ਾਹ ਕਿਰਪਾ ਕਰਨੀ ਬਾਬਾ। Waheguru ਸਤਨਾਮ। ਨਿਸ਼ਾਨ ਸਾਹਿਬ। Waheguru ਸਤਨਾਮ, ਸੱਚੇ ਪਾਤਸ਼ਾਹ ਭੁੱਲਾਂ ਚੁੱਕਾਂ ਮਾਫ ਕਰ, ਤੰਦਰੁਸਤੀ ਬਖਸ਼ਿਓ ਬਾਬਾ, ਮਿਹਰ ਕਰ। ਆਹ ਨਕਸ਼ਾ ਹੈ ਜੀ, ਆਹ ਦੇਖੋ, ਆਹ ਨਕਸ਼ਾ ਹੈ ਪੂਰਾ। ਇੱਕ ਮਿੰਟ ਵੇਟ ਕਰਿਓ, ਮੈਂ ਸੇਵਾ ਪਾ ਦੇਵਾਂ। Waheguru ਮਿਹਰ ਕਰਨੀ, ਭੁੱਲਾਂ ਚੁੱਕਾਂ ਮਾਫ, ਤੰਦਰੁਸਤੀ ਬਖਸ਼ੀ Waheguru, ਸੁੱਖ ਸੁਖੀ ਰੱਖਣੀ Waheguru Waheguru ਸਤ
ਡੈਡੀ, ਅੱਜ ਮਸਾਲਾ ਲੈਣ ਦੋ। ਡੈਡੀ।
Waheguru ਸਤਨਾਮ, ਮਿਹਰ ਕਰਨੀ। ਸਤਨਾਮ Waheguru.
ਅਗਨ ਸਾਗਰ ਕੋ ਉਤਾਰਿਓ ਰਹਾਉ। ਬਾਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲਬਿਖ ਗਏ।
Waheguru Waheguru ਸਤਨਾਮ।
ਤੇਰਾਂ ਅਪ੍ਰੈਲ ਵਿਸਾਖੀ, ਸਤਾਈ ਅਪ੍ਰੈਲ ਬਾਰਾਂ ਅਪ੍ਰੈਲ।
Waheguru
ਨਿਰਭਉ ਨਹੀਂ, ਨਿਰਭਉ ਨਹੀਂ, ਅਕਾਲ ਮੂਰਤ ਨਹੀਂ,
ਕੰਮ ਪੂਰਾ ਚੱਲ ਰਿਹਾ ਹੈ ਹਜੇ।
ਗੁਰ ਪ੍ਰਸਾਦ ਨਹੀਂ।
ਸੱਚ ਨਹੀਂ।
ਸੱਚ ਨਹੀਂ ਨਹੀਂ ਕਹੀ ਜਾਂਦਾ। ਹਾਂ, ਅਜੇ ਪ੍ਰਸਾਦ ਅੱਗੇ।
ਆ ਸੱਚ ਦੁਨੀਆ ਸੱਚ।
ਇੱਧਰ ਦੀਵਾਨ ਹਾਲ ਆ। ਮੇਲੇ ਨੂੰ ਵੀ ਇੱਧਰ ਦੀਵਾਨ ਲੱਗਦਾ ਹੁੰਦਾ। ਤਿੰਨ ਕੁ ਮਹੀਨੇ ਤੱਕ ਮੇਲਾ ਵੀ ਆਉਣ ਵਾਲਾ ਆ। ਪੂਰਾ ਸੰਗਤ ਪੂਰਾ ਭਰ ਹੁੰਦਾ ਇੱਥੇ ਮੇਲੇ ਦਾ। ਇੱਥੇ ਖੂਹ ਆ, ਚਰਨ ਛੋਹ ਇਤਿਹਾਸਿਕ ਖੂਹ।
ਡੈਡੀ ਦਿਖਾਇਓ, ਦਿਖਾਇਓ।
ਚੱਲ ਦਿਖਾਵਾਂ ਯਾਰ, ਚੱਲ।
ਦਿਖਾਉਣਾ, ਰੁਕ ਜਾ।
ਰੁਕ ਜਾ ਡੈਡੀ, ਦਿਖਾ ਦੋ। ਬਹੁਤ ਸੋਹਣਾ।
ਹਾਂ, ਇੱਧਰ ਲੰਗਰ ਹਾਲ ਹੁੰਦਾ ਸੀ ਅੱਗੇ ਉਹ, ਹੁਣ ਉਹ ਲੰਗਰ ਹਾਲ ਇੱਧਰ ਕਰਤਾ। ਉਹ ਪਰਲੀ ਸਾਈਡ ਤੋਂ ਬਦਲਤਾ ਸਾਰਾ ਹਨਾ।
ਡੈਡੀ ਦਿਖਾ ਦੋ। ਡੂੰਘੇ ਵਾਲਾ।
Waheguru ਸਤਨਾਮ। ਦੇਖੋ ਜਿੱਦਾਂ ਨਕਸ਼ਾ ਬਣਿਆ ਆ, ਉਦਾਂ ਹੀ ਬਣ ਰਿਹਾ ਐਨ ਸੇਮ ਟੂ ਸੇਮ। ਅੱਛਾ ਜੀ, ਕਰੋ ਦਰਸ਼ਨ ਜੀ। ਲਓ ਜੀ, ਕਰੋ ਦਰਸ਼ਨ। ਕਰਮਾਂ ਵਾਲਿਆਂ ਨੂੰ ਹੁੰਦੇ ਆ ਦਰਸ਼ਨ ਇਹ ਵੀ। ਮੌ ਸਾਹਿਬ ਗੁਰੂ ਘਰ ਦੇ ਦਰਸ਼ਨ ਕਰੋ ਜੀ, ਕੰਮ ਚੱਲ ਰਿਹਾ ਆ। ਇਹ ਆ ਜੀ ਗੁਰੂ ਘਰ ਦਾ ਨਕਸ਼ਾ, ਬਿਲਕੁਲ ਸੇਮ ਇਦਾਂ ਹੀ ਤਿਆਰ ਹੋਇਆ ਹੈ। ਹੁਣ ਕੰਮ ਚੱਲਦਾ ਆ ਜਾਣੀ ਹਜੇ, ਬਿਲਕੁਲ ਸੇਮ ਇਦਾਂ ਹੀ ਆ। ਦੇਖੋ ਜੀ, ਕਰੋ ਦਰਸ਼ਨ। ਇਹ ਸਰੋਵਰ ਆ ਜੀ ਗੁਰੂ ਘਰ ਦਾ, ਮੌ ਸਾਹਿਬ ਦਾ। ਪਾਣੀ ਸਾਫ਼ ਹੋ ਰਿਹਾ, ਪਾਣੀ ਕੱਢਦੇ ਆ ਜਿੱਦਾਂ, ਤੇ ਸਾਫ਼ ਕਰਕੇ ਹੁਣ ਭਰਨਾ ਆ ਨਵਾਂ। ਮੱਛੀਆਂ ਘੁੰਮ ਰਹੀਆਂ। ਕਰੋ ਦਰਸ਼ਨ ਜੀ। ਇੱਥੇ ਹੋਇਆ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ, ਜਦੋਂ ਕੀਲਾ ਪੱਟਿਆ ਸੀਗਾ। ਮੌ ਸਾਹਿਬ ਪਿੰਡ ਆ।
ਇਹ ਇਮਾਰਤ ਨਵੀਂ ਬਣ ਰਹੀ ਆ। ਵੈਸੇ ਮਹਾਰਾਜ ਦਾ ਪ੍ਰਕਾਸ਼ ਉਧਰ ਕੀਤਾ ਆ, ਉਧਰ ਸਾਹਮਣੇ ਆ ਨਿਸ਼ਾਨ ਸਾਹਿਬ ਆ, ਉਧਰ ਮਹਾਰਾਜ ਦਾ ਪ੍ਰਕਾਸ਼ ਆ। ਆਪਾਂ ਆਏ ਆ ਜੀ ਮੌਨ ਸਾਹਿਬ, ਕਰੋ ਦਰਸ਼ਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੋਇਆ ਸੀ ਵਿਆਹ ਇੱਥੇ, ਤੇ ਕਰੋ ਦਰਸ਼ਨ। ਇਮਾਰਤ ਨਵੀਂ ਬਣ ਰਹੀ ਆ, ਦੇਖੋ ਦਰਸ਼ਨ ਕਰ ਲਓ। ਬਹੁਤ ਸੋਹਣੀ ਇਮਾਰਤ ਬਣ ਰਹੀ ਆ। ਨਕਸ਼ਾ ਵੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ, ਨਕਸ਼ਾ ਬਹੁਤ ਵਧੀਆ ਤਿਆਰ ਹੋਇਆ ਆ।